ਮਾਤਾ ਜੀ ਦੀ ਸਿਚੁਏਸ਼ਨ ਐਕਚੁਅਲ ਚ ਹੈ ਕੀ ਆ?
ਬਹੁਤ ਮਤਲਬ ਆ, ਹੁਣ ਤਾਂ ਅਖੀਰਲੇ ਸਾਹਾਂ ਤੇ ਹੈ ਜੀ। ਅਸੀਂ ਕੱਲ ਵੀ ਮਿਲ ਕੇ ਆਏ ਹਾਂ ਜੀ। ਮਤਲਬ ਆ ਡਾਕਟਰਾਂ ਦੀ ਰਿਪੋਰਟ ਦੇਖੋ, ਅੱਜ ਦੀ ਹੈ ਜੀ ਇਹ।
ਅੱਛਾ, ਇਹ ਮਾਤਾ ਜੀ ਦੀ।
ਹਾਂ ਜੀ, ਬਈ ਉਹ ਤਾਂ ਮਤਲਬ ਜਮੇ ਹੁਣ ਜਵਾਬ ਦਿੱਤਾ ਡਾਕਟਰਾਂ ਨੇ ਵੀ।
ਆਪ ਕੋਈ ਇੱਛਾ ਜ਼ਾਹਰ ਕਰੀ ਹੈ ਬੇਟੇ ਨੂੰ ਲੈ ਕੇ?
ਹਾਂਜੀ।
ਬੋਲਦੇ ਚਾਹਦੇ ਨੇ, ਗੱਲਬਾਤ
ਚੱਲਦੀ ਰਹੀ ਹੈ, ਹਾਂਜੀ। ਇੱਕ ਦਿਨ ਆਈ ਦੀ ਵੀਡੀਓ ਜੀ, ਕਹਿੰਦੀ ਛੋਟੇ ਮਿਲ ਜਾ ਜੀ, ਛੋਟਾ ਹੀ ਕਹਿੰਦੀ ਹੈ ਜੀ ਉਹਨੂੰ, ਆਪਣੇ ਬੇਟੇ ਨੂੰ ਵੀ ਛੋਟੇ ਮਿਲ ਜਾ, ਮੈਂ ਇੰਨਾ ਕਿਹਾ ਜੀ।
ਫਿਰ ਤੁਸੀਂ ਪਿੰਡ ਵਾਲਿਆਂ ਨੇ ਹੁਣ ਆਸੇ-ਪਾਸੇ ਦੀਆਂ ਕਿੰਨੀਆਂ ਕੁ ਪੰਚਾਇਤਾਂ ਨੇ ਜਿਹਨਾਂ ਨੇ
100 ਪੰਚਾਇਤਾਂ ਨੇ ਮਤਾ ਪਾਇਆ ਜੀ। ਬਾਕੀ ਪਿੰਡ ਸਾਡਾ ਸਾਰਾ ਜ਼ਿੰਮੇਵਾਰ ਹੈ ਜੀ, ਕੋਈ ਗੱਲ ਨਹੀਂ ਹੁੰਦੀ ਜੋ ਆ ਜਾਂਦੇ।
ਇੰਨੇ ਸਾਲ ਹੋ ਗਏ, ਉਹ ਤਾਂ ਮੁਲਾਕਾਤ ਹੀ ਨਹੀਂ
ਉਹਦੇ ਸਾਹ ਖਬਰਾਂ ਤਾਂ ਹੀ ਰੁਕੇ ਹੋਏ ਆ ਜੀ ਵੀ ਉਹਨੂੰ ਮਿਲ ਜਵੇ, ਮੈਨੂੰ ਆ ਕੇ ਖਬਰ ਉਹਦੇ ਆਈ ਤੋਂ ਨਿਕਲਣੇ ਜੀ, ਪਾਣੀ ਪਾਉਣਾ ਉਹਨੇ।
Jagtar Singh Hawara ਨੂੰ parole ਦੇਣ ਨੂੰ ਲੈ ਕੇ ਜਿੱਥੇ ਗੱਲ ਰਾਜਪਾਲ ਤੱਕ ਪਹੁੰਚੀ ਆ, ਤਾਂ ਉਹਨਾਂ ਦੇ ਨਾਲ ਇਹ ਵੀ ਆ ਕਿ ਜਿਹੜੀ ਡਿਮਾਂਡ ਦਿਖਾਈ ਹੈ, ਕਿਉਂਕਿ ਪੰਚਾਇਤਾਂ ਨੇ ਮਤੇ ਪਾਏ ਨੇ, ਤਾਂ ਨਾਲ ਇਹ ਵੀ ਹੈ ਕਿ ਮਾਤਾ ਜੀ ਬਹੁਤ ਬਿਰਧ ਅਵਸਥਾ 'ਚ ਨੇ ਤੇ ਉਹਨਾਂ ਦੇ ਜਿਹੜੀ ਹਾਲਾਤ ਹੈ ਬਹੁਤ ਖਰਾਬ ਨੇ, ਤਾਂ ਉਹਨਾਂ ਨੂੰ parole ਦਿੱਤੀ ਜਾਵੇ। ਜਗਦੀਪ ਸਿੰਘ ਜੀ ਨੇ ਸਰਪੰਚ ਹਵਾਰਾ ਕਲਾਂ ਦੇ, ਤੇ ਉਹ ਪਹੁੰਚੇ ਨੇਗੇ। ਸਰਪੰਚ ਸਾਹਿਬ, ਕੀ ਮਾਤਾ ਜੀ ਦੀ ਸਿਚੁਏਸ਼ਨ ਐਕਚੁਅਲ 'ਚ ਹੈ ਕੀ ਆ?
ਬਹੁਤ ਮਤਲਬ ਆ, ਹੁਣ ਤਾਂ ਅਖੀਰਲੇ ਸਾਹਾਂ ਤੇ ਹੈ ਜੀ। ਅਸੀਂ ਕੱਲ ਵੀ ਮਿਲ ਕੇ ਆਏ ਹਾਂ ਜੀ। ਮਤਲਬ ਆ ਡਾਕਟਰਾਂ ਦੀ ਰਿਪੋਰਟ ਦੇਖੋ, ਅੱਜ ਦੀ ਹੈ ਜੀ ਇਹ।
ਅੱਛਾ, ਇਹ ਮਾਤਾ ਜੀ ਦੀ।
ਹਾਂ ਜੀ, ਬਈ ਉਹ ਤਾਂ ਮਤਲਬ ਜਮੇ ਹੁਣ ਜਵਾਬ ਦਿੱਤਾ ਡਾਕਟਰਾਂ ਨੇ ਵੀ।
ਤੇ ਉਹਨਾਂ ਨੇ ਆਪ ਕੋਈ ਇੱਛਾ ਜ਼ਾਹਰ ਕਰੀ ਹੈ ਬੇਟੇ ਨੂੰ ਲੈ ਕੇ? ਬੋਲਦੇ ਚਾਹਦੇ ਨੇ, ਗੱਲਬਾਤ
ਹਾਂਜੀ। ਚੱਲਦੀ ਰਹੀ ਹੈ, ਹਾਂਜੀ। ਇੱਕ ਦਿਨ ਆਈ ਦੀ ਵੀਡੀਓ ਜੀ, ਕਹਿੰਦੀ ਛੋਟੇ ਮਿਲ ਜਾ ਜੀ, ਛੋਟਾ ਹੀ ਕਹਿੰਦੀ ਹੈ ਜੀ ਉਹਨੂੰ, ਆਪਣੇ ਬੇਟੇ ਨੂੰ ਵੀ ਛੋਟੇ ਮਿਲ ਜਾ, ਮੈਂ ਇੰਨਾ ਕਿਹਾ ਜੀ।
ਪਰ ਜਿਹੜੇ ਜੇ ਸਰਕਮਸਟੈਂਸ ਨੇ, ਇਦੋਂ ਪਹਿਲਾਂ ਕਦੇ ਉਹਨਾਂ ਨੂੰ parole ਮਿਲੀ ਨਹੀਂ ਹੈਗੀ। ਮਾਤਾ ਜੀ ਨੇ ਖੁਦ ਕਦੇ ਅਪਰੋਚ ਕਰੀ ਸੀ ਉੱਥੇ ਮਿਲਣ ਵਾਸਤੇ ਉਹਨਾਂ ਨੂੰ, ਜਗਤਾਰ ਹਵਾਰਾ ਨੂੰ?
ਨਹੀਂ ਕਰੀ ਹੋਣੀ। ਇਹ ਤਾਂ ਹੁਣ ਬਾਹਰੋਂ ਆਇਆ ਜੀ, 3 ਸਾਲ ਬਾਅਦ ਆਇਆ ਜੀ, ਤਾਂ ਉੱਥੇ ਵੀ ਵੈਂਟੀਲੇਟਰ ਦਾ ਮਤਲਬ ਹਸਪੀਟਲ ਤੇ ਜੀ, ਉੱਥੇ ਵੀ ਬਸ ਕੋਮਾ 'ਚ ਸੀ ਜੀ।
ਫਿਰ ਤੁਸੀਂ ਪਿੰਡ ਵਾਲਿਆਂ ਨੇ ਹੁਣ ਆਸੇ-ਪਾਸੇ ਦੀਆਂ ਕਿੰਨੀਆਂ ਕੁ ਪੰਚਾਇਤਾਂ ਨੇ ਜਿਹਨਾਂ ਨੇ ਮਤਾ ਪਾ ਕੇ ਦਿੱਤਾ?
100 ਪੰਚਾਇਤਾਂ ਨੇ ਮਤਾ ਪਾਇਆ ਜੀ। ਹਾਂਜੀ, ਰੈਜੂਲੇਸ਼ਨ 100 ਪੰਚਾਇਤਾਂ ਨੇ ਜੀ। ਬਾਕੀ ਪਿੰਡ ਸਾਡਾ ਸਾਰਾ ਜ਼ਿੰਮੇਵਾਰ ਹੈ ਜੀ, ਕੋਈ ਗੱਲ ਨਹੀਂ ਹੁੰਦੀ ਜੋ ਆ ਜਾਂਦੇ, ਜ਼ਿੰਮੇਵਾਰੀ।
ਛੋਟੀ ਵੀ ਚੱਕੀ ਹੈ ਵੀ ਰਾਜਪਾਲ
ਹਾਂਜੀ, ਸਾਡੀ ਜ਼ਿੰਮੇਵਾਰੀ ਹੈ ਜੀ।
ਪਰ ਲੱਗਦਾ ਵੀ ਜਿਸ ਤਰ੍ਹਾਂ ਦਾ ਮਾਮਲਾ ਹੈਗਾ, ਬਹੁਤ ਘੱਟ ਚਾਂਸਿਸ ਨੇ ਵੀ ਕੋਈ ਰਿਆਇਤ ਮਿਲੇ, ਪਰ ਗਵਰਨਰ ਸਾਹਿਬ ਨੇ ਅੰਦਰ ਕੋਈ ਦਿੱਤੀ ਅਸ਼ੋਰੈਂਸ?
ਹਾਂਜੀ, ਉਹ ਕਹਿੰਦੇ ਪ੍ਰਾਇੋਰਟੀ ਤੌਰ ਤੇ ਅਸੀਂ ਭੇਜਦੇ ਹਾਂ ਜੀ, ਵੀ ਹੁਣ ਤਾਂ ਨਹੀਂ ਮਿਲੀ ਨਹੀਂ ਕਿਤੇ, ਇਸ ਕੇ ਨਹੀਂ ਕਦੇ ਨਹੀਂ ਮਿਲੀ ਜੀ। ਕਹਿੰਦੇ ਜੀ ਅਸੀਂ ਕਰਦੇ ਹਾਂ ਜੀ, ਵੀ ਪੂਰਾ ਜ਼ੋਰ ਲਾਵਾਂਗੇ ਜੀ।
ਪਰ ਜਿਵੇਂ ਜਗਤਾਰ ਹਵਾਰਾ ਨੂੰ ਲੈ ਕੇ, ਕਿਉਂਕਿ ਸੁਰੱਖਿਆ ਤੌਰ ਤੇ ਹਰ ਵਾਰੀ ਕਿਹਾ ਜਾਂਦਾ ਵੀ ਕਿਤੇ ਨਾ ਕਿਤੇ ਖਤਰਾ ਹੋ ਸਕਦਾ, ਤੁਹਾਨੂੰ ਲੱਗਦਾ ਵੀ ਇਹੋ ਜਿਹੀ ਗੱਲ ਹੋ ਸਕਦੀ?
ਨਾ ਜੀ ਨਾ, ਇਹ ਕੋਈ ਗੱਲ ਨਹੀਂ। ਜਦੋਂ ਇੰਨੀ ਕਸਟਡੀ ਚ ਆਉਣਾ ਜੀ ਉਹਨੇ, ਉੱਥੇ ਕੀ ਹੋਣਾ ਜੀ? ਹਾਂਜੀ, ਸਾਢੇ 37 ਸਾਲ ਹੋ ਗਏ ਇਹਨੂੰ ਘਰੋਂ ਗਏ ਨੂੰ।
37.5 37.5 ਸਾਲ ਹੋ ਗਏ।
ਦੇਖ ਲਓ ਜੀ, ਮਾਤਾ ਨੂੰ
ਮਾਤਾ ਨੇ ਆਪਣੇ ਪੁੱਤ ਦਾ ਮੂੰਹ ਨਹੀਂ ਦੇਖਿਆ ਤੇ ਉਹ ਮਾਂ ਨੂੰ ਨਹੀਂ ਮਿਲੇ।
ਹੁਣ
ਹੁਣ ਜਾਣੀ ਲੋਕਾਂ ਦੀ ਭਾਵਨਿਕ ਤੌਰ ਤੇ ਔਰ ਜੋ ਆਪਾਂ ਕਹਿ ਦਈਏ ਵੀ ਮਨੁੱਖੀ ਅਧਿਕਾਰਾਂ ਦੇ ਉਹਦੇ ਕਰਕੇ ਆਖਰੀ ਟਾਈਮ ਜੇ ਇੱਕ ਵਾਰੀ ਮਿਲ ਲੈਣ ਤਾਂ ਹੋ ਸਕਦਾ ਵੀ ਸ਼ਾਇਦ ਮਾਤਾ ਜੀ ਜਿਹੜਾ ਸਮਾਂ ਰਹਿੰਦਾ ਉਹ ਵਧੀਆ ਤਰੀਕੇ ਨਾਲ ਕੱਟ ਲੈਣ।
ਚਲੋ ਆਖਰੀ ਟਾਈਮ ਤਾਂ ਮਿਲਣ ਇੱਕ ਤਰ੍ਹਾਂ ਕਿਉਂਕਿ ਮਾਂ ਦੇ ਤਾਂ ਦਿਲ 'ਚ ਹੋਊਗਾ ਵੀ ਆਖਰਕਾਰ ਪੁੱਤ ਨੂੰ ਦੇਖਾਂ, ਜਦੋਂ ਇੰਨੇ ਸਾਲ ਹੋ ਗਏ, ਉਹ ਤਾਂ ਮੁਲਾਕਾਤ ਹੀ ਨਹੀਂ।
ਉਹਦੇ ਸਾਹ ਖਬਰਾਂ ਤਾਂ ਹੀ ਰੁਕੇ ਹੋਏ ਆ ਜੀ ਵੀ ਉਹਨੂੰ ਮਿਲ ਜਵੇ, ਮੈਨੂੰ ਆ ਕੇ ਖਬਰ ਉਹਦੇ ਆਈ ਤੋਂ ਨਿਕਲਣੇ ਜੀ, ਪਾਣੀ ਪਾਉਣਾ ਉਹਨੇ। ਹਾਲੇ ਬਸ ਸਾਹਾਂ ਤੇ ਆ ਜੀ, ਦੇਖੋ।
ਪਿਛਲੇ ਦਿਨੀ ਚੰਦੂ ਮਾਜਰਾ ਸਾਹਿਬ ਗਏ ਸੀ ਪਿੰਡ ਹਵਾਰਾ, ਅਸੀਂ ਇਹਨਾਂ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਗਵਰਨਰ ਸਾਹਿਬ ਦੇ ਟਾਈਮ ਲੈ ਕੇ ਆਪਾਂ ਆਪਣੀ ਗੱਲ ਰੱਖੀਏ। ਸੋ ਇਹਨਾਂ ਨੇ ਟਾਈਮ ਲੈ ਕੇ ਗਵਰਨਰ ਸਾਹਿਬ ਨੂੰ ਗੱਲ ਐਨ ਪੂਰੀ ਡਿਟੇਲ 'ਚ ਦੱਸੀ ਹੈ।
ਹਾਂਜੀ, ਵਧੀਆ ਗਵਰਨਰ ਸਾਹਿਬ ਨੇ ਸਾਡੀ ਗੱਲ ਸੁਣੀ ਹੈ ਜੀ।
ਗਵਰਨਰ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਵੀ ਅਸੀਂ ਇਸ ਮਸਲੇ ਨੂੰ ਜਲਦੀ ਤੋਂ ਜਲਦੀ।
ਭਰੋਸਾ ਦਿੱਤਾ ਜੀ।
ਨਹੀਂ, ਪਿੰਡਾਂ ਵਾਲਿਆਂ ਨਾਲ ਬਾਕੀਆਂ ਨੂੰ ਤੁਸੀਂ ਆਪ ਕੌਨਫੀਡੈਂਸ ਚ ਲਿਆ ਜਾਂ ਆਪ ਮੁਹਾਰੇ ਹੋ ਕੇ ਸਾਰਿਆਂ ਨੇ ਕਹਿਤਾ ਵੀ ਠੀਕ ਹੈ, ਜੇ ਆਉਂਦੇ ਨੇ ਤਾਂ ਅਸੀਂ ਲਿਖ ਕੇ ਦੇ ਦਿੰਦੇ
ਹਾਂਜੀ,
ਪਿੰਡਾਂ ਨੂੰ ਸਾਰਿਆਂ ਨੂੰ, ਜਿਹੜੇ ਨੇੜੇ ਦੇ ਪਿੰਡ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਇਸ ਗੱਲ ਦੀ ਵੀ ਜੇ ਆ ਕੇ ਮਾਤਾ ਜੀ ਨੂੰ ਮਿਲ ਲੈਣ ਤਾਂ ਇਨਸਾਨੀਅਤ ਤੌਰ ਤੇ ਵੀ ਇੱਕ ਵਧੀਆ ਉਹ।
ਪਿੰਡਾਂ ਨੇ ਮਤੇ ਆਪ ਰੈਜੂਲੇਸ਼ਨ ਪਾ ਕੇ ਦਿੱਤੇ ਆ ਜੀ। ਹਾਂਜੀ, ਉਹਨੇ ਆਪ ਰੈਜੂਲੇਸ਼ਨ ਪਾ ਕੇ ਦਿੱਤੇ ਆ ਜੀ ਪਿੰਡ ਨੂੰ, ਕਿਹਾ ਕੋਈ ਨਹੀਂ ਜੀ।
ਆਓ ਬਿਲਕੁਲ,
ਹਾਂਜੀ, ਆਪਣੇ ਆਪ ਦੇ ਦਿੱਤੇ ਜੀ।
ਜਿਹੜਾ ਜੇਲ੍ਹ ਵਿੱਚ ਵੀ ਉਹਦਾ ਰਿਕਾਰਡ ਹੈ ਉਹ ਬਿਲਕੁਲ ਠੀਕ ਹੈ, ਕੋਈ ਉੱਥੇ ਕਿਸੇ ਤਰ੍ਹਾਂ
ਹਾਂ,
ਹਾਂਜੀ, ਕੋਈ ਉਹ
ਦਾ
ਉਹਨਾਂ ਨੂੰ ਕਿਸੇ ਤਰ੍ਹਾਂ ਦੀ ਗੱਲ ਦੇਖੀਏ ਤਾਂ ਪਿੰਡ ਵਾਲਿਆਂ ਦੇ ਵੀ ਇਹੀ ਗੱਲ ਹੈ ਤੇ ਨਾਲ ਜੇ ਕਹੀਏ ਕਿ ਜਿੰਨੇ ਹੋਰ ਵੀ ਕਹਿੰਦੇ ਆਸੇ-ਪਾਸੇ ਦੇ ਪਿੰਡ ਨੇ ਤਾਂ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਆਪ ਮੁਹਾਰੇ ਤੌਰ ਦੇ ਉੱਤੇ ਮਤੇ ਪਾ ਕੇ ਦਿੱਤੇ ਨੇ ਕਿ ਜੇਕਰ ਜਗਤਾਰ ਸਿੰਘ ਹਵਾਰਾ ਆਉਂਦੇ ਨੇ, 37.5 ਸਾਲ ਵਾਂਗੂ ਕਹਿੰਦੇ ਸਮਾਂ ਹੋ ਗਿਆ, ਮਾਤਾ ਨੂੰ ਆਪਦੀ ਨੂੰ ਮਿਲੇ ਨਹੀਂ ਹੈਗੇ।
ਨਹੀਂ ਜੀ ਉਹਦਾ ਉੱਥੇ। ਨਾ ਜੀ ਨਾ।
ਹਾਲਾਂਕਿ ਹੁਣ ਜਿਹੜੇ ਆਖਰੀ ਜੇ ਕਹੀਏ ਕਿ ਸਮਾਂ ਹੈ, ਕਿਉਂਕਿ ਬਹੁਤ ਕਹਿੰਦੇ ਹਾਲਤ ਉਹਨਾਂ ਦੀ ਖਰਾਬ ਹੈ, ਮੈਡੀਕਲ ਰਿਪੋਰਟਸ ਤੇ ਤਮਾਮ ਫੈਕਟਸ ਨੇ ਜਿਹੜੇ ਜਿਹੜੇ ਮਤੇ ਪਾਏ ਨੇਗੇ ਉਹ ਰਾਜਪਾਲ ਨੂੰ ਅੱਜ ਦਿੱਤੇ ਨੇਗੇ। ਤਾਂ ਹੁਣ ਫੈਸਲਾ ਫਿਰ ਸਰਕਾਰਾਂ ਦੇ ਹੱਥ ਹੋਊਗਾ ਕਿ ਆਖਰ ਪੈਰੋਲ ਦਿੱਤੀ ਜਾਂਦੀ ਹੈ ਜਗਤਾਰ ਹਵਾਰਾ ਨੂੰ ਜਾਂ ਫਿਰ ਨਹੀਂ, ਕਿਉਂਕਿ ਇਸ ਘੜੀ ਦੇ ਵਿੱਚ ਜੇ ਦੇਖੀਏ ਤਾਂ ਇੱਕ ਪਾਸੇ ਜਿੱਥੇ ਇੱਕ ਮਾਂ ਦਾ ਆਪਦੇ ਪੁੱਤ ਨੂੰ ਇਹ ਗੱਲ ਕਹਿਣਾ ਕਿ ਛੋਟਾ ਕਿ ਮੈਨੂੰ ਮਿਲ ਜੇ, ਤਾਂ ਦੂਜੇ ਪਾਸੇ ਇਹ ਵੀ ਹੈ ਕਿ ਜਿਹੜੀ ਜਿਸ ਤਰ੍ਹਾਂ ਦੀ ਕਸਟਡੀ ਦੇ ਵਿੱਚ ਉਹ ਹੈਗੇ ਨੇ ਤਾਂ ਉਹਨਾਂ ਦੇ ਨਾਲ ਦਿਆਂ ਨੂੰ ਸਾਰਿਆਂ ਨੂੰ ਜਦੋਂ ਕਹਿੰਦੇ ਪਰੋਲਾਂ ਮਿਲ ਚੁੱਕੀਆਂ ਹੈਗੀਆਂ ਨੇ ਤੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਰੋਲ ਨੂੰ ਲੈ ਕੇ ਐਡੀ ਸਖਤ ਸੁਰੱਖਿਆ ਦੇ ਵਿੱਚ ਆਉਣਾ ਤੇ ਪਿੰਡਾਂ ਵਾਲੇ ਜ਼ਿੰਮੇਵਾਰੀ ਚੱਕ ਰਹੇ ਨੇ, ਤਾਂ ਕੀ ਸਰਕਾਰਾਂ ਇਸ ਹੱਕ 'ਚ ਫੈਸਲਾ ਲੈਣਗੀਆਂ? ਕਿਉਂਕਿ ਜਿੱਥੇ ਇੱਕ ਪਾਸੇ ਦੇਖੀਏ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਗੱਲ ਹੁੰਦੀ ਆ, ਤਾਂ ਦੂਜੇ ਪਾਸੇ ਇਹ ਵੀ ਆ ਕਿ ਜਗਤਾਰ ਸਿੰਘ ਹਵਾਰਾ ਦੀ ਮਾਤਾ ਜੀ ਦਾ ਇਸ ਸਮੇਂ ਦੇ ਦੌਰਾਨ ਜਿਹੜੇ ਹਾਲਾਤ ਨੇ ਤਾਂ ਜਿਵੇਂ ਪਿੰਡ ਦੇ ਸਰਪੰਚ ਸਾਹਿਬ ਨੇ ਦੱਸਿਆ ਕਿ ਉਹਨਾਂ ਕੋਲ ਬਹੁਤਾ ਸਮਾਂ ਹੈ ਨਹੀਂਗਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।